ਜੇ ਮੈਂ ਰਿਸ਼ਤਾ ਕਰਵਾਉਂਗੀ ਤਾਂ ਉੱਥੇ ਹੀ ਕਰਵਾਉਂਗੀ।
ਕੁੜੀਏ, ਝਾੜੂ ਕੱਢ ਲਿਆ?
ਹਾਂ ਬੇਬੇ, ਕੱਢ ਤਾਂ ਰਹੀ ਆ।
ਛੇਤੀ ਛੇਤੀ ਹੱਥ ਚਲਾ, ਹਜੇ ਹੋਰ ਵੀ ਕੰਮ ਕਰਨੇ, ਅੰਦਰ ਝਾੜ ਕੇ ਚਾਦਰ ਵੀ ਵਿਛਾਉਣੀ ਐ। ਉਹ ਤੇਰੀ ਭੈਣ ਤੇ ਪ੍ਰਾਹੁਣਾ ਆਉਂਦੇ ਹੀ ਹੋਣਗੇ, ਉਹ ਕੀ ਸੋਚਣਗੇ?
ਹੁਣ ਕਰ ਤਾਂ ਰਹੀ ਆ ਬੇਬੇ, ਹੌਲੀ ਹੌਲੀ ਹੀ ਹੋਊਗਾ।
ਲੱਗਦੀ ਵੱਡੀ ਹੌਲੀ ਹੌਲੀ ਦੀ। ਇੱਕ ਤੇਰੀ ਵੱਡੀ ਭੈਣ ਸੀ, ਉਹ ਸਾਰਾ ਦਿਨ ਕੰਮ ਕਰਦੀ ਥੱਕਦੀ ਨਹੀਂ ਸੀ ਕਿਤੇ। ਇੱਕ ਤੂੰ ਐ ਜਿਹੜੀ ਸਾਰਾ ਦਿਨ ਇੱਕ ਕੰਮ ਤੇ ਹੀ ਲਾ ਦਿੰਨੀ ਐ।
ਕੀ ਆ ਬੇਬੇ, ਤੂੰ ਸਾਰਾ ਦਿਨ ਹੀ ਉਹਦੇ ਗੁਣ ਗਾਈ ਜਾਨੀ ਆ। ਜੇ ਤੈਨੂੰ ਇੰਨੀ ਆਪਦੀ ਵੱਡੀ ਕੁੜੀ ਪਿਆਰੀ ਲੱਗਦੀ ਆ, ਉਸੇ ਤੋਂ ਕਰਵਾ ਲਈ ਕੰਮ।
ਵੇਖ ਆ ਕਿਵੇਂ ਬੋਲਦੀ ਐ। ਤੈਨੂੰ ਤਾਂ ਜੱਸੀ ਲਈ ਬੁਰਾ ਭਲਾ ਬੋਲਣ ਦੀ ਆਦਤ ਬਣ ਗਈ ਐ। ਉਹ ਤੇਰੀ ਭੈਣ ਐ, ਕੋਈ ਦੁਸ਼ਮਣ ਨਹੀਂ। ਉਹ ਤੇਰਾ ਇੰਨਾ ਕਰਦੀ ਐ, ਤੂੰ ਉਹਦੇ ਲਈ ਮਾੜਾ ਨਾ ਸੋਚਿਆ ਕਰ।
ਆਹੋ, ਸਭ ਪਤਾ ਮੈਨੂੰ ਕਿੰਨਾ ਕੁ ਕਰਦੀ ਆ ਉਹ ਮੇਰਾ। ਸਭ ਦਿਖਾਵਾ ਕਰਦੀ ਆ ਜੋ ਵੀ ਕਰਦੀ ਆ। ਜਿਹੜੀ ਚੀਜ਼ ਤੋਂ ਉਹਦਾ ਮਨ ਅੱਕ ਜਾਂਦਾ, ਫਿਰ ਉਹ ਮੇਰੇ ਮੱਥੇ ਮਾਰ ਜਾਂਦੀ ਆ। ਸਾਰੀ ਦਿਹਾੜੀ ਮੈਂ ਕੰਮ ਕਰਦੀ ਆ, ਤੁਹਾਨੂੰ ਮੇਰਾ ਕੰਮ ਨਹੀਂ ਦਿਖਦਾ। ਇਹੋ ਜਿਹਾ ਪਤਾ ਨਹੀਂ ਉਹਦੇ 'ਚ ਕੀ ਆ, ਸਾਰੀ ਦਿਹਾੜੀ ਉਹਦੇ ਗੁਣ ਗਾਈ ਜਾਂਦੇ ਹੋ। ਮੇਰੀ ਤਾਂ ਕੋਈ ਕਦਰ ਹੀ ਨਹੀਂ ਕਰਦਾ ਇਸ ਘਰ 'ਚ।
ਚੱਲ ਚੱਲ ਕੰਮ ਕਰ, ਜ਼ਬਾਨ ਨਾ ਲੜਾ, ਉਹ ਆਉਂਦੇ ਹੀ ਹੋਣਗੇ ਕਿਤੇ।
ਬੇਬੇ, ਤੈਨੂੰ ਮੇਰਾ ਕੰਮ ਕਿੱਥੇ ਪਸੰਦ ਆਉਂਦਾ? ਮੈਂ ਜਿੰਨਾ ਮਰਜ਼ੀ ਕਰ ਲਵਾਂ, ਫਿਰ ਵੀ ਤੈਨੇ ਨਾ ਹਰ ਕੰਮ 'ਚ ਨੁਕਸ ਕੱਢਣੇ ਹੀ ਕੱਢਣੇ ਨੇ। ਨਾਲੇ ਮੈਂ ਪੜ੍ਹਨਾ ਵੀ ਆ, ਕੱਲ ਨੂੰ ਮੇਰੇ ਕਾਲਜ 'ਚ ਟੈਸਟ ਹੋਣੇ ਆ।
ਵੱਡੀ ਆਈ ਪੜਨ ਵਾਲੀ, ਪਤਾ ਨਹੀਂ ਕੁੜੀਆਂ ਨੇ ਪੜ੍ਹ ਲਿਖ ਕੇ ਕੀ ਕਰਨਾ। ਕਰਨਾ ਤਾਂ ਚੁੱਲ੍ਹਾ ਚੌਂਕਾ ਹੀ ਆ।
ਮਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਹੋਰ ਠੀਕ ਹੈ ਜੱਸੀ ਪੁੱਤ?
ਹਾਂਜੀ, ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਹੈ ਬੇਟਾ, ਬੈਠੋ।
ਬੈਠ। ਮਮਾ, ਤੁਹਾਡੇ ਗੋਡੇ ਠੀਕ ਨੇ ਹੁਣ?
ਹਾਂ ਠੀਕ ਹੈ ਬੇਟਾ, ਬਾਕੀ ਤੈਨੂੰ ਆਪਣੇ ਘਰ ਦੇ ਹਾਲਾਤਾਂ ਦਾ ਪਤਾ ਹੀ ਹੈ। ਤੂੰ ਦੱਸ, ਐਤਕੀ ਇਕੱਲੀ ਆਈ ਹੈ, ਪ੍ਰਾਹੁਣਾ ਨਹੀਂ ਆਇਆ?
ਹਾਂ ਹਾਂ ਮੰਮਾ, ਤੁਸੀਂ ਟੈਨਸ਼ਨ ਨਾ ਲਓ। ਉਹਨਾਂ ਨੂੰ ਥੋੜਾ ਜਿਹਾ ਕੰਮ ਸੀ, ਇਸ ਕਰਕੇ ਉਹ ਆ ਨਹੀਂ ਸਕੇ, ਮੈਂ ਇਕੱਲੀ ਆ ਗਈ। ਹੋਰ ਪਿੰਕੀ ਤੇ ਵੀਰਾ ਨਹੀਂ ਦਿਖ ਰਿਹਾ, ਕਿੱਥੇ ਆ?
ਉਹ ਪਿੰਕੀ ਤਾਂ ਚਾਹ ਬਣਾ ਰਹੀ ਹੈ, ਵੀਰਾ ਤੇਰਾ ਖੇਤ ਗਿਆ।
ਅੱਛਾ।
ਪਿੰਕੀ, ਚਾਹ ਲੈ ਕੇ ਆ।
ਆਈ ਬੇਬੇ।
ਠੀਕ ਹੈ, ਬਸ ਲੈਂਦੇ ਰਹੋ ਨਾ, ਜਲਦੀ ਠੀਕ ਹੋ ਜਾਓਗੇ।
ਹਲੋ ਦੀਦੀ ਚਾਹ।
ਹੋਰ ਪਿੰਕੀ, ਕਿਵੇਂ ਆ ਤੂੰ?
ਮੈਂ ਠੀਕ ਹਾਂ ਜੀ, ਤੁਸੀਂ ਦੱਸੋ?
ਬਸ ਠੀਕ ਆ। ਪੜ੍ਹਾਈ ਕਿੱਦਾਂ ਚੱਲਦੀ ਪਈ ਤੇਰੀ?
ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ।
ਚੱਲ ਚੰਗਾ, ਵਧੀਆ ਗੱਲ ਹੈ। ਬਸ ਐਵੇਂ ਹੀ ਨਾ ਮੰਨ ਲਾ ਕਿ ਪੜ੍ਹਾਈ ਕਰ, ਬਾਕੀ ਤੇਰੇ ਬਾਰ੍ਹਵੀਂ ਚੋਂ ਵੀ ਵਧੀਆ ਨੰਬਰ ਆਏ ਸੀ, ਤਾਂ ਆਪਣੀ ਜ਼ਿੰਦਗੀ ਬਣਾ ਲੈ ਤੂੰ।
ਠੀਕ ਹੈ ਦੀਦੀ। ਆਹੋ, ਆਪ ਤਾਂ ਜੀ ਮੈਂ ਬਾਹਲਾ ਪੜ੍ਹੀ ਆ, ਆਪ ਤਾਂ ਐਸ਼ ਲਈ ਜਾਂਦੀ ਆ ਤੇ ਮੈਨੂੰ ਕਹਿੰਦੀ ਆ ਪੜ੍ਹ। ਇਹਦਾ ਵਿਆਹ ਵੱਡੇ ਘਰ ਹੋ ਗਿਆ ਨਾ, ਤਾਂ ਹੀ ਇਹਨੂੰ ਹੰਕਾਰ ਹੋਇਆ ਪਿਆ।
ਤੂੰ ਕੀ ਸੋਚਣ ਲੱਗ ਗਈ?
ਨਹੀਂ, ਕੁਛ ਨਹੀਂ ਦੀਦੀ, ਤੁਹਾਡੇ ਨਾ ਏਅਰਿੰਗਸ ਬਹੁਤ ਸੋਹਣੇ ਨੇ ਤੇ ਤੁਹਾਡਾ ਸੂਟ ਵੀ ਬਹੁਤ ਸੋਹਣਾ।
ਹਾਂ ਪਿੰਕੀ ਪੁੱਤ, ਸੋਹਣੇ ਕਿਵੇਂ ਨਾ ਹੋਣਾ, ਪ੍ਰਾਹੁਣਾ ਲੈ ਕੇ ਆਇਆ ਹੋਣਾ।
ਹਾਂਜੀ ਮੰਮੀ, ਉਹੀ ਲੈ ਕੇ ਆਏ ਸੀ। ਮੰਮੀ, ਮੈਂ ਤੁਹਾਡੇ ਤਿੰਨਾਂ ਲਈ ਸੂਟ ਲੈ ਕੇ ਆਈ ਹਾਂ, ਦਿਖਾਵਾਂ?
ਚੱਲ ਕੋਈ ਨਹੀਂ ਪੁੱਤ, ਤੂੰ ਜੋ ਲੈ ਕੇ ਆਈ ਹੋਊਗੀ ਸੋਹਣੇ ਲੈ ਕੇ ਆਈ ਹੋਊਗੀ, ਚੰਗੇ ਹੀ ਲੈ ਕੇ ਆਈ ਹੋਊਗੀ। ਕੋਈ ਨਹੀਂ, ਫਿਰ ਬਾਅਦ ਚ ਵੇਖ ਲਾਂਗੇ।
ਹਾਂਜੀ।
ਦੀਦੀ, ਇੰਨੇ ਤੁਸੀਂ ਤੇ ਬੇਬੇ ਗੱਲਾਂ ਕਰੋ, ਮੈਂ ਤੁਹਾਡੇ ਲਈ ਰੋਟੀ ਬਣਾ ਕੇ ਲੈ ਕੇ ਆਉਣੀ ਆ।
ਹਾਂ ਪੁੱਤ, ਮੈਂ ਤੈਨੂੰ ਕਿਹਾ ਸੀ ਨਾ ਵੀ ਪ੍ਰਾਹੁਣਾ ਤੈਨੂੰ ਬਹੁਤ ਖੁਸ਼ ਰੱਖੂਗਾ, ਤੈਨੂੰ ਤੇਰੇ ਘਰੇ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਕੀ ਹੋ ਗਿਆ, ਤੇਰੇ ਨਾਲ ਥੋੜਾ ਜਿਹਾ ਉਮਰ 'ਚ ਹੀ ਵੱਡਾ ਤੂੰ। ਲੈ ਤੇਰਾ ਵੀਰ ਵੀ ਆ ਗਿਆ।
ਹੋਰ ਭੈਣੇ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਠੀਕ ਹੈ?
ਹਾਂਜੀ, ਤੁਸੀਂ ਦੱਸੋ ਕਿਵੇਂ, ਸਿਹਤ ਕਿੱਦਾਂ?
ਤੇ ਪ੍ਰਾਹੁਣਾ ਕਿੱਥੇ ਹੈ?
ਉਹ ਉਹਨਾਂ ਨੂੰ ਥੋੜਾ ਕੰਮ ਸੀ, ਉਹ ਆ ਨਹੀਂ ਸਕੇ।
ਅੱਛਾ। ਭੈਣੇ, ਆ ਨਿਸ਼ਾਨ ਕਿਵੇਂ ਪਏ ਤੇਰੇ?
ਹਾਂ ਜੱਸੀ ਪੁੱਤ, ਮੈਂ ਤਾਂ ਗੱਲਾਂ ਗੱਲਾਂ 'ਚ ਹੀ ਰਹਿ ਗਿਆ, ਤੇਰੇ ਸੱਟ ਕਿਵੇਂ ਲੱਗੀ ਹੈ?
ਹੁਣ ਇਹਨਾਂ ਨੂੰ ਕੀ ਦੱਸਾਂ ਮੈਂ। ਹਾਂਜੀ ਵੀਰੇ, ਪੈਰ ਸਲਿੱਪ ਹੋ ਗਿਆ ਸੀ, ਇਸ ਕਰਕੇ ਸੱਟ ਲੱਗ ਗਈ। ਤੁਸੀਂ ਟੈਨਸ਼ਨ ਨਾ ਲਓ, ਠੀਕ ਹੋ ਜੂਗੀ।
ਹਾਂ ਸੁੱਖੇ ਪੁੱਤ, ਜੱਸੀ ਕੁਛ ਆਪਣੇ ਵਾਸਤੇ ਸੂਟ ਲੈ ਕੇ ਆਈ ਹੈ।
ਭੈਣੇ, ਕੀ ਲੋੜ ਸੀ ਸਮਾਨ ਲਿਆਉਣ ਦੀ? ਅਸੀਂ ਤੈਨੂੰ ਦੇਣ ਜੋਗੇ ਤਾਂ ਕੁਝ ਹੈ ਨਹੀਂ, ਤੂੰ ਐਵੇਂ ਸਾਡੇ ਤੇ ਭਾਰ ਚੜਾਈ ਜਾਨੀ ਏ। ਭੈਣੇ, ਤੁਸੀਂ ਬੈਠ ਕੇ ਗੱਲਾਂ ਬਾਤਾਂ ਕਰੋ ਤੇ ਮੈਂ ਡੰਗਰਾਂ ਨੂੰ ਪੱਠੇ ਪਾ ਕੇ ਆਉਣਾ।
ਪਿੰਕੀ ਪੜ੍ਹਦੀ ਹੋਈ ਕਿੰਨੀ ਵਧੀਆ ਲੱਗਦੀ ਹੈ ਨਾ ਮਮਾ। ਚਲੋ, ਇਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜੀ ਹੋ ਜਾਵੇ ਤੇ ਕੁਝ ਬਣ ਜਾਵੇ, ਬਸ ਇਹੀ ਮੇਰਾ ਸੁਪਨਾ ਹੈ। ਚਲੋ ਠੀਕ ਹੈ ਮੰਮਾ, ਮੈਂ ਚੱਲਦੀ ਹਾਂ।
ਹਾਂ ਪੁੱਤ, ਤੂੰ ਅੱਜ ਹੀ ਆਈ ਸੀ ਤੇ ਅੱਜ ਹੀ ਜਾ ਰਹੀ ਹੈ, ਦੋ ਦਿਨ ਰੁਕ ਜਾਂਦੀ।
ਮੰਮਾ, ਉਹਨਾਂ ਦੀ ਕਾਲ ਆਈ ਸੀ, ਕੋਈ ਜ਼ਰੂਰੀ ਕੰਮ ਪੈ ਗਿਆ ਹੋਣਾ, ਮੈਨੂੰ ਜਾਣਾ ਪੈਣਾ। ਕੋਈ ਚੱਕਰ ਨਹੀਂ, ਮੈਂ ਕਦੇ ਫੇਰ ਆ ਜਾਊਂਗੀ। ਪਿੰਕੀ, ਤੂੰ ਇੱਦਾਂ ਹੀ ਮਨ ਲਗਾ ਕੇ ਪੜ੍ਹਦੀ ਰਹੇ। ਜੇ ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਨਾ, ਤੂੰ ਮੈਨੂੰ ਦੱਸ ਦੀ, ਮੈਂ ਆਪੇ ਤੈਨੂੰ ਲਿਆ ਦਾਂਗੀ।
ਹਾਂਜੀ ਦੀਦੀ, ਕੋਈ ਗੱਲ ਨਹੀਂ। ਆਪ ਤਾਂ ਪੜ੍ਹਾਈ ਛੱਡ ਕੇ ਪੈਸਾ ਦੇਖ ਕੇ ਵੱਡੇ ਘਰੇ ਵਿਆਹ ਨੂੰ ਹਾਂ ਕਰਤੀ ਸੀ ਤੇ ਹੁਣ ਮੈਨੂੰ ਕਹਿੰਦੀ ਆ, ਪਿੰਕੀ ਦਿਲ ਲਾ ਕੇ ਪੜ੍ਹਿਆ ਕਰ। ਜੇ ਆਪ ਨੂੰ ਇੰਨਾ ਹੀ ਸ਼ੌਂਕ ਸੀ ਪੜ੍ਹਾਈ ਦਾ ਤਾਂ ਉਦੋਂ ਵਿਆਹ ਕਿਉਂ ਕਰਵਾਇਆ? ਉਦੋਂ ਪੜ੍ਹ ਲੈਣਾ ਸੀ। ਵੈਸੇ ਹੁਣ ਜਿਹਨੇ ਚੰਗਾ ਹੀ ਕੀਤਾ ਜੋ ਵਿਆਹ ਕਰਾ ਲਿਆ। ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਕਿਹੜਾ ਵਧੀਆ ਨੌਕਰੀਆਂ ਮਿਲਦੀਆਂ ਨੇ। ਆਹ ਸਰਕਾਰਾਂ ਨੇ ਤਾਂ ਪੜ੍ਹੇ ਲਿਖਿਆਂ ਨਾਲ ਵੀ ਬੁਰਾ ਹਾਲ ਕੀਤਾ ਪਿਆ। ਇਹ ਜੇ ਵਿਆਹ ਨਾ ਕਰਾਇਆ ਹੁੰਦਾ ਇਹਨੇ ਤਾਂ ਇੱਥੇ ਮੇਰਾ ਸਿਰ ਹੀ ਖਾਣਾ ਸੀ।
ਚਲ ਠੀਕ ਆ, ਮੈਂ ਚੱਲਦੀ ਹਾਂ।
ਬੇਬੇ, ਉਹ ਜਿਹੜਾ ਆਪਣਾ ਗੁਰੀ ਨਹੀਂ ਹੈਗਾ, ਉਹੀ ਵਿਚੋਲਾ, ਉਹ ਆਪਣੀ ਪਿੰਕੀ ਨੂੰ ਰਿਸ਼ਤਾ ਕਰਾਉਂਦਾ ਹੈ।
ਹਾਂ ਹਾਂ। ਅੱਛਾ ਅੱਛਾ ਅੱਛਾ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ।
ਬੇਬੇ, ਜਿਹੜਾ ਮੁੰਡਾ ਉਹ ਕਹਿ ਰਿਹਾ ਨਾ, ਉਸ ਨੂੰ ਜ਼ਮੀਨ ਜਾਇਦਾਦ ਤਾਂ ਬਹੁਤ ਆਉਂਦੀ ਹੈ ਤੇ ਉਹਨਾਂ ਦੀ ਕੋਈ ਮੰਗ ਵੀ ਨਹੀਂ ਹੈਗੀ, ਪਰ ਉਹ ਆਪਣੀ ਪਿੰਕੀ ਨਾਲੋਂ ਉਮਰ ਵਿੱਚ ਕਾਫੀ ਵੱਡਾ ਹੈ।
ਅੱਛਾ। ਅੱਛਾ। ਲੈ ਫੇਰ ਕੀ ਹੋਇਆ, ਆਪਣੀ ਜੱਸੀ ਦੇ ਘਰ ਵਾਲੇ ਤਾਂ ਉਮਰ 'ਚ ਵੱਡਾ ਹੀ ਹੈ, ਆਪਣੀ ਜੱਸੀ ਰਾਜ ਕਰਦੀ ਹੈ।
ਬੇਬੇ, ਤੂੰ ਇੱਕ ਵਾਰ ਫੇਰ ਸੋਚ ਲੈ, ਉਹ ਉਮਰ 'ਚ ਪਿੰਕੀ ਨਾਲੋਂ ਕਾਫੀ ਵੱਡਾ ਹੈ।
ਹਾਂ ਪੁੱਤ, ਸੋਚਣਾ ਕੀ ਹੈ, ਤੂੰ ਹੁਣੇ ਗੁਰੀ ਨਾਲ ਗੱਲ ਕਰ ਤੇ ਆਪਣੀ ਪਿੰਕੀ ਵੀ ਜੱਸੀ ਵਾਂਗੂ ਰਾਜ ਕਰੂਗੀ। ਆਪਣੇ ਕੋਲੇ ਕਿਹੜਾ ਇੰਨੇ ਪੈਸੇ ਐ ਵੀ ਆਪਾਂ ਨੂੰ ਕੋਈ ਚੰਗਾ ਰਿਸ਼ਤਾ ਮਿਲੂਗਾ।
ਹਾਂ ਹਾਂ ਗੁਰੀ, ਹਾਂ ਠੀਕ ਹੈ, ਫਿਰ ਆ ਜਿਓ ਤੁਸੀਂ ਕੱਲ੍ਹ, ਹੈਂ। ਠੀਕ ਹੈ, ਓਕੇ।
ਹਾਂ ਪੁੱਤ, ਕੀ ਕਹਿੰਦਾ ਗੁਰੀ?
ਬੇਬੇ, ਗੁਰੀ ਕਹਿੰਦਾ ਕੱਲ੍ਹ ਉਹ ਫਿਰ ਆ ਰਹੇ ਨੇ ਪਿੰਕੀ ਨੂੰ ਦੇਖਣ, ਤੇ ਤੂੰ ਜੱਸੀ ਨੂੰ ਫੋਨ ਕਰਦੀ ਤੇ ਉਹ ਵੀ ਆ ਜਾਏਗੀ।
ਅੱਛਾ, ਠੀਕ ਹੈ।
ਹਾਂ।
ਜਾ ਜੱਸੀ ਪੁੱਤ, ਪਿੰਕੀ ਨੂੰ ਲੈ ਕੇ।
ਓਕੇ ਮਮਾ।
ਦੇਖੋ ਜੀ, ਤੁਹਾਡੀ ਕੁੜੀ ਸਾਨੂੰ ਪਸੰਦ ਹੈ ਔਰ ਤੁਹਾਨੂੰ ਸਾਡਾ ਮੁੰਡਾ ਪਸੰਦ ਹੈ, ਤਾਂ ਆਪਾਂ ਇਹਨਾਂ ਦਾ ਵਿਆਹ ਜਲਦੀ ਕਰਾ ਦਿੰਦੇ ਹਾਂ।
ਇਹ ਤਾਂ ਭਾਈ ਤੁਸੀਂ ਬਹੁਤ ਚੰਗੀ ਗੱਲ ਕੀਤੀ ਜੋ ਤੁਸੀਂ ਸਾਡੀ ਕੁੜੀ ਲਈ ਬਹੁਤ ਚੰਗਾ ਰਿਸ਼ਤਾ ਲੈ ਕੇ ਆਏ ਹੋ। ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਵੀ ਅਸੀਂ ਦਾਜ ਤਾਂ ਨਹੀਂ ਦੇ ਸਕਦੇ, ਫਿਰ ਵੀ ਤੁਸੀਂ ਇਹ ਦੱਸੋ ਵੀ ਤੁਹਾਡੀ ਮੰਗ ਕੀ ਹੈ?
ਸਾਡੀ ਕੋਈ ਮੰਗ ਨਹੀਂ ਹੈਗੀ, ਸਾਨੂੰ ਬਸ ਇੱਕ ਕੁੜੀ ਚਾਹੀਦੀ ਹੈ।
ਤੁਸੀਂ ਸਾਨੂੰ ਮੁੰਡਾ ਤਾਂ ਦਿਖਾਇਆ ਨਹੀਂ ਗੁਰੀ ਵੀਰ ਜੀ, ਉਹਨਾਂ ਨੂੰ ਕਦੋਂ ਲੈ ਕੇ ਆਉਣਾ?
ਜੱਸੀ ਭੈਣ, ਕੀ ਗੱਲ ਕਰਦੀ ਹੈ? ਮੁੰਡਾ ਤਾਂ ਤੁਹਾਡੇ ਸਾਹਮਣੇ ਬੈਠਾ ਹੈ।
ਇਹ ਤਾਂ ਪਿੰਕੀ ਤੋਂ ਕਾਫੀ ਸਾਲ ਵੱਡਾ ਹੈ, ਮੈਂ ਇਹਦਾ ਵਿਆਹ ਪਿੰਕੀ ਨਾਲ ਨਹੀਂ ਹੋਣ ਦੇਣਾ।
ਚਲੋ ਕੋਈ ਗੱਲ ਨਹੀਂ, ਅਸੀਂ ਫਿਰ ਚੱਲਦੇ ਹਾਂ, ਤੁਸੀਂ ਦੱਸ ਦਿਆ ਜੀ। ਠੀਕ ਹੈ ਜੀ।
ਜੱਸੀ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ, ਮੇਰੀ ਪਿੰਕੀ ਵੀ ਤੇਰੇ ਵਾਂਗੂ ਵੱਡੇ ਘਰ ਵਿਆਹੀ ਜਾਊਗੀ ਤੇ ਉਹ ਵੀ ਰਾਜ ਕਰੂਗੀ।
ਮੰਮਾ, ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਤਾਂ ਪਿੰਕੀ ਤੋਂ ਬਹੁਤ ਜ਼ਿਆਦਾ ਉਮਰ ਦਾ ਹੈ। ਮੈਂ ਪਿੰਕੀ ਦਾ ਵਿਆਹ ਉੱਥੇ ਨਹੀਂ ਹੋਣ ਦੇਣਾ।
ਤੁਸੀਂ ਕੌਣ ਹੁੰਦੇ ਹੋ ਮੇਰੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ ਕਿ ਮੇਰਾ ਵਿਆਹ ਕਿੱਥੇ ਹੋਊਗਾ ਤੇ ਕਿੱਥੇ ਨਹੀਂ ਹੋਊਗਾ? ਤੁਸੀਂ ਜੈਲਸੀ ਫੀਲ ਕਰਦੇ ਹੋ ਨਾ, ਮੈਨੂੰ ਲੱਗਦਾ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਮੇਰਾ ਵਿਆਹ ਨਾ ਤੁਹਾਡੇ ਵਾਂਗ ਇੱਕ ਵਧੀਆ ਖਾਨਦਾਨ ਦੇ ਵਿੱਚ ਹੋ ਰਿਹਾ। ਤੁਸੀਂ ਜਲਦੇ ਹੋ ਮੇਥੋਂ। ਤੁਸੀਂ ਨਾ ਕੰਨ ਖੋਲ ਕੇ ਗੱਲ ਸੁਣ ਲਓ ਮੇਰੀ ਇੱਕ, ਜੇ ਮੈਂ ਰਿਸ਼ਤਾ ਕਰਵਾਉਂਗੀ ਤਾਂ ਉੱਥੇ ਹੀ ਕਰਵਾਉਂਗੀ।
ਜੱਸੀ ਪੁੱਤ, ਤੂੰ ਇਹ ਕੀ ਕੀਤਾ? ਤੂੰ ਆਪਣੀ ਛੋਟੀ ਭੈਣ ਦੇ ਮਾਰਿਆ।
ਇਹ ਤੂੰ ਕੀ ਕਹਿ ਰਹੀ ਆ? ਮੈਂ ਹਮੇਸ਼ਾ ਹੀ ਤੇਰਾ ਚੰਗਾ ਚਾਹਿਆ ਹੈ। ਮੈਂ ਤੇਰੀ ਵੱਡੀ ਭੈਣ ਆ, ਕੋਈ ਦੁਸ਼ਮਣ ਨਹੀਂ ਆ। ਤੈਨੂੰ ਲੱਗਦਾ ਨਾ ਮੈਂ ਬਹੁਤ ਖੁਸ਼ ਆ? ਆ ਦੇਖ, ਆ ਦੇਖ, ਇਹ ਜੋ ਨਿਸ਼ਾਨ ਪਏ ਨੇ ਨਾ, ਇਹ ਡਿੱਗਣ ਨਾਲ ਨਹੀਂ ਪਏ। ਇਹ ਸਭ ਤੇਰੇ ਜੀਜੇ ਨੇ ਸ਼ਰਾਬ ਪੀ ਕੇ ਮੈਨੂੰ ਕੁੱਟਿਆ ਸੀ ਤਾਂ ਪਏ ਨੇ ਇਹ ਨਿਸ਼ਾਨ।
ਤੈਨੂੰ ਲੱਗਦਾ ਨਾ ਮੈਂ ਬਹੁਤ ਜ਼ਿਆਦਾ ਖੁਸ਼ ਹਾਂ? ਨਹੀਂ, ਮੇਰੀ ਤਾਂ ਮਜਬੂਰੀ ਸੀ, ਮੇਰੀ ਪੜ੍ਹਾਈ ਕਰਨ ਜੋਗਾ ਪੈਸਾ ਨਹੀਂ ਸੀ, ਇਸ ਕਰਕੇ ਮੈਨੂੰ ਵੱਡੀ ਉਮਰ ਦੇ ਮੁੰਡੇ ਨਾਲ ਵਿਆਹ ਕਰਵਾਉਣਾ ਪਿਆ। ਪਰ ਤੈਨੂੰ ਤਾਂ ਮੈਂ ਪੜ੍ਹਾ ਰਹੀ ਹਾਂ ਨਾ, ਤਾਂ ਫਿਰ ਤੂੰ ਕਿਉਂ ਇਹ ਗਲਤੀ ਕਰ ਰਹੀ ਹੈ? ਤੂੰ ਆਪਣੀ ਪੜ੍ਹਾਈ ਪੂਰੀ ਕਰ ਤੇ ਆਪਣੀ ਜ਼ਿੰਦਗੀ ਬਣਾ, ਉਸ ਤੋਂ ਬਾਅਦ ਇੱਕ ਚੰਗਾ ਜਿਹਾ ਮੁੰਡਾ ਦੇਖ ਕੇ ਵਿਆਹ ਕਰਵਾ ਲਵੀਂ। ਮੇਰੇ ਕੋਲ ਪੈਸਾ ਤਾਂ ਬਹੁਤ ਆ, ਪਰ ਉਹ ਖੁਸ਼ੀ ਨਹੀਂ ਆ, ਤੇ ਮੈਂ ਨਹੀਂ ਚਾਹੁੰਦੀ ਕਿ ਜੋ ਮੇਰੇ ਨਾਲ ਹੋ ਰਿਹਾ ਉਹ ਤੇਰੇ ਨਾਲ ਹੋਵੇ। ਬੇਬੇ, ਤੇਰੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ, ਤੂੰ ਆਪਣੇ ਹੱਥੀਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਨਾ ਕਰ।
ਪੁੱਤ ਜੱਸੀ, ਮੈਨੂੰ ਮਾਫ ਕਰ ਦੇ, ਮੈਂ ਲਾਲਚ ਵਿੱਚ ਆ ਗਈ ਸੀ।
ਭੈਣੇ, ਤੂੰ ਪ੍ਰਾਹੁਣੇ ਬਾਰੇ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਕੀ ਦੱਸਦੀ ਵੀਰੇ, ਮੈਂ ਤੁਹਾਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ ਸੀ ਤੇ ਇਹ ਮੇਰੀ ਕਿਸਮਤ ਆ, ਮੈਂ ਆਪਣੇ ਆਪ ਨੂੰ ਸਮਝਾ ਲਿਆ। ਪਰ ਹੁਣ ਤੁਸੀਂ ਪਿੰਕੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲਵੋ।
ਧੀਏ, ਤੂੰ ਸਾਡੀਆਂ ਅੱਖਾਂ ਖੋਲ੍ਹਤੀਆਂ। ਪਹਿਲਾਂ ਆਪਾਂ ਪਿੰਕੀ ਦੀ ਪੜ੍ਹਾਈ ਪੂਰੀ ਕਰਵਾਵਾਂਗੇ, ਫਿਰ ਕੋਈ ਇਹਦੇ ਵਿਆਹ ਵਾਸਤੇ ਸੋਚਾਂਗੇ।
ਦੀਦੀ, ਮੈਨੂੰ ਮਾਫ ਕਰ ਦਿਓ। ਮੈਂ ਹਮੇਸ਼ਾ ਹੀ ਤੁਹਾਨੂੰ ਆਪਣਾ ਦੁਸ਼ਮਣ ਸਮਝਦੀ ਰਹੀ ਤੇ ਤੁਹਾਡੇ ਤੋਂ ਜਲਦੀ ਰਹੀ, ਪਰ ਤੁਸੀਂ ਤਾਂ ਮੇਰੀ ਜ਼ਿੰਦਗੀ ਖਰਾਬ ਹੋਣ ਤੋਂ ਬਚਾਤੀ। ਜੇ ਭੈਣ ਹੋਵੇ ਤਾਂ ਤੁਹਾਡੇ ਵਰਗੀ ਹੋਵੇ। ਮੈਨੂੰ ਮਾਫ ਕਰ ਦਿਓ।